ਹੱਥ ਰਬ ਕੀਤੇ। ਦੀਕਸ਼ਾ, ਥੋੜਾ ਜਿਹਾ ਤੇਜ਼ ਆਪਣਾ ਇਹ ਤੇਜ਼ ਕਰਕੇ ਦੇਖ ਲਓ। ਸਲੋ ਕਰਨਾ, ਸਲੋ ਕਰ ਸਕਦੇ ਹੋ, ਜਿਹੜੀ ਮਰਜ਼ੀ ਸਪੀਡ ਕਰ ਲਓ। ਹੱਥ ਰਬ ਕਰਕੇ ਹੋਇਆ। ਹੁਣ ਹੱਥ ਨੂੰ ਥੋੜਾ ਦੂਰ ਕਰਿਓ, ਇੰਨਾ ਕੁ ਦੂਰ ਕਰ ਲਓ। ਆ ਦੇਖੋ, ਮੇਰੇ ਵਾਂਗੂ ਕਰਕੇ ਦੇਖੋ। ਆ ਦੇਖੋ, ਦੂਰ ਕਰੋ, ਲਾਗੇ ਕਰੋ। ਜਿੱਦਾਂ ਚੁੰਬਕ ਨਹੀਂ ਹੁੰਦੀ, ਦੋ ਚੁੰਬਕ ਦੇ ਪੀਸਿਸ ਹੋਣ, ਆਪੋਜ਼ਿਟ ਸਾਈਡਸ ਉਹਦੇ ਕੀਤੇ ਹੋਣ ਲੱਗੇ ਇੱਕ ਦੂਜੇ ਦੇ ਨਾ, ਸੇਮ ਸਾਈਡਸ ਨੂੰ ਉਹਦੇ ਇੱਕ ਦੂਜੇ ਵੱਲ ਕੀਤਾ ਹੋਵੇ, ਉਹ ਕਿਵੇਂ ਰਿਪੈਲ ਜਿਹਾ ਕਰਦੇ ਹੁੰਦੇ, ਇਹ ਇਦਾਂ ਕਰਦਾ ਪਿਆ because there is something in the middle now. ਤੁਸੀਂ ਇੱਥੋਂ ਵੀ ਸ਼ੁਰੂ ਕਰ ਸਕਦੇ ਹੋ ਉਹਨੂੰ ਰੋਲ ਕਰਨਾ। Ooh, I just love the feeling of energy. And ਜਿੱਦਾਂ ਮੈਂ ਪਹਿਲਾਂ ਦੱਸਦੀ ਪਈ ਸੀਗੀ, ਆਪਾਂ ਐਨਰਜੀ ਨੂੰ ਜਿੰਨਾ ਮਰਜ਼ੀ ਵੱਡਾ ਚਾਹੀਏ ਕਰ ਸਕਦੇ ਹਾਂ। I don't know, I kind of feel there's something. Yeah, there, ਮੈਨੂੰ ਦਿਸਦਾ ਪਿਆ ਕੈਮਰੇ ਦੇ ਵਿੱਚ, something is there. Well, ਇਹ ਚੀਜ਼ ਸਾਨੂੰ ਦੱਸਦੀ ਹੈ ਵੀ ਜ਼ਰੂਰੀ ਨਹੀਂ ਸਾਨੂੰ ਹਰ ਚੀਜ਼ ਨਜ਼ਰ ਆਉਂਦੀ ਹੋਵੇ। ਐਨਰਜੀ ਦਾ ਨਜ਼ਰ ਆਉਣਾ ਜ਼ਰੂਰੀ ਨਹੀਂ, ਐਨਰਜੀ ਫੀਲ ਕਰਨਾ ਜ਼ਰੂਰੀ ਹੈ। It's the feeling. ਆ ਵੀ ਐਨਰਜੀ ਦੀ ਬਾਲ ਹੈਗੀ ਹੈ, ਇਹ ਤੁਹਾਡੇ ਤੇ ਹੁਣ ਤੁਸੀਂ ਇਹਨੂੰ ਕਿੰਨਾ ਕੁ ਵੱਡਾ ਕਰਨਾ ਹੈਗਾ। And my hands are completely feeling it. ਜੇ ਮੈਂ ਆਪਣੀ ਬਾਹਾਂ ਨੂੰ ਦੂਰ ਦੂਰ ਕਰੀ ਜਾਊਂਗੀ, it's gonna keep on growing bigger. If I'm going to do it faster, ਉਹਦੇ ਨਾਲ ਵੀ ਜਲਦੀ ਬਿਗਰ ਹੋ ਜਾਣਾ। Exactly. I'm glad, I'm glad, I'm glad, I'm glad. That's the energy. ਇਹ ਤੁਹਾਡੀ ਐਨਰਜੀ ਹੈ। And you can make it the size of the pearl and it goes in the navel. Energy. ਆਹੀ ਆਪਾਂ ਜ਼ਿੰਦਗੀ 'ਚ, ਇਹ ਇੱਕ ਬੜਾ ਵੱਡਾ ਲੈਸਨ ਹੈ ਜਿਹੜਾ ਆਪਾਂ ਜ਼ਿੰਦਗੀ 'ਚ ਸਿੱਖਣਾ ਹੁੰਦਾ। That's fine, that's fine. You can close the eyes, absolutely. ਅੱਖਾਂ ਬੰਦ ਕਰਕੇ ਫੀਲ ਕਰਨਾ, ਉਦਾਂ ਕਰ ਲਓ, that's good too. Whichever way. ਮੈਨੂੰ ਐਕਚੁਅਲੀ ਕਰਦਿਆਂ ਨੂੰ ਹੁਣ ਕਾਫੀ ਦੇਰ ਹੋ ਗਈ ਹੋਈ ਹੈ। ਯੈਸ, ਬਾਲ ਬਣ ਗਈ। Absolutely. Yes, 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 yes. Thanks, Neelam. Thank you, thank you, thank you. That's good, that's good. Absolutely. Yeah. Like ਮੇਰੇ ਹੱਥਾਂ ਦੇ ਵਿੱਚ ਹਾਲੇ ਉਹ ਫੀਲਿੰਗ ਹੈਗੀ ਜਦੋਂ ਉਹ ਕੈਰੀ ਕੀਤਾ ਹੋਇਆ ਸੀਗਾ।
ਨਹੀਂ, ਜਿੱਦਾਂ ਆਪਾਂ ਜਦੋਂ ਬਾਸਕਟਬਾਲ ਵਗੈਰਾ ਖੇਲਦੇ ਆ, ਉਹ ਕਰਦੇ ਆ ਨਾ, ਉਹਨੂੰ ਪੁਸ਼ ਕਰਦੇ ਆ, ਉਹ ਕਿੱਦਾਂ ਹੱਥਾਂ ਨੂੰ ਇੱਥੇ ਫੀਲ ਹੁੰਦਾ ਹੁੰਦਾ। ਮੈਂ ਐਗਜ਼ੈਕਟਲੀ ਸੇਮ ਫੀਲਿੰਗ ਹੈ। And if you see, my hands are little bit redder. ਆ ਦੇਖੋ, ਹੁਣ ਆਹ ਜਿਹੜਾ ਰੰਗ ਹੈ ਉਹਨਾਂ ਦਾ ਕਿੱਦਾਂ ਚੇਂਜ ਹੋਇਆ ਹੋਇਆ ਹੈ, ਲਾਲ ਜਿਹੇ ਹੋਏ ਹੋਏ ਨੇ। ਕੀ ਕਰਨਾ? ਇਹਨੂੰ ਆਪਣੇ ਏਦਾਂ ਚਿਹਰੇ ਤੇ ਕਰ ਲਓ, ਏਦਾਂ ਸਿਰ ਦੇ ਉੱਤੇ ਏਦਾਂ ਕਰ ਲਓ। ਜੇ ਵੱਡੀ ਨੂੰ ਏਦਾਂ ਹੀ ਵੱਡੀ ਨੂੰ ਰੱਖਣਾ ਹੈਗਾ। ਜੇ ਤੁਸੀਂ ਇਹ ਧੁੰਨੀ ਦੇ ਅੰਦਰ ਕਰਨਾ, ਫਿਰ ਇਹਨੂੰ ਲਾਗੇ ਲਾਗੇ ਲਿਆ ਕੇ, ਲਾਗੇ ਲਾਗੇ ਲਿਆ ਕੇ ਐਨ ਛੋਟਾ ਕਰ ਲਓ, ਜਿੱਦਾਂ ਪਰਲ ਮੋਤੀ ਦੇ ਸਾਈਜ਼ ਦਾ। ਮੋਤੀ ਜਿੰਨੀ ਹੋ ਗਈ, ਆਪਣੀ ਧੁੰਨੀ ਦੇ ਨਾਲ ਏਦਾਂ ਕਰ ਦਿਓ। ਉਹ ਤੁਹਾਡੀ ਧੁੰਨੀ ਦੇ ਰਾਹੀਂ, ਜਿਹੜੀ ਧੁੰਨੀ ਹੈਗੀ ਹੈ, ਉਹ ਸਾਡੀ ਚੀ ਦਾ ਸੈਂਟਰ ਹੈ। ਚੀ ਕਹਿੰਦੇ ਆ ਉਹਨੂੰ, ਚੀ। ਐਨਰਜੀ ਨੂੰ ਆਪਾਂ ਚੀ ਕਹਿੰਦੇ ਆ। ਓਕੇ, ਸੋ ਨੈਕਸਟ ਟਾਈਮ ਆਪਾਂ ਜਦੋਂ ਗੱਲ ਕਰਾਂਗੇ, ਅਸੀਂ ਉਹਨੂੰ ਚੀ ਵੀ ਕਹਿ ਸਕਦੇ ਹਾਂ। ਠੀਕ ਹੈ ਜੀ? Sounds good? Energy ਤਾਂ ਖੈਰ ਇੱਕ ਵਰਡ ਹੈ ਨਾ, ਆਪਾਂ ਹਰ ਇੱਕ ਚੀਜ਼ ਐਨਰਜੀ ਹੈਗੀ ਹੈ, ਪਰ ਜਿਹੜੀ ਸਾਡੀ ਸਪੈਸੀਫਿਕ ਇਹ ਐਨਰਜੀ, ਸਾਡੀ ਐਨਰਜੀ ਜਿਹੜੀ ਅਸੀਂ ਕ੍ਰੀਏਟ ਕਰਦੇ ਹਾਂ, ਇਹ ਚੀ ਹੈ। ਜਿਹੜੀ ਸਾਡੀ ਧੁੰਨੀ ਹੈਗੀ ਹੈ, ਉਹ ਚੀ ਦਾ ਸੈਂਟਰ ਹੈਗਾ। I love you all. I'm so glad that you learned that today. Amazing, huh? And ਮੈਨੂੰ ਇੰਟਰਸਟਿੰਗ ਚੀਜ਼ ਇਹ ਹੈ, look at this. ਹੱਥ ਦੇਖੋ। ਲਾਈਕ, ਜੇ ਕਿਸੇ ਨੂੰ ਸ਼ੱਕ ਹੈਗਾ ਆ ਵੀ ਇਹ ਹੈ ਕਿ ਨਹੀਂ ਹੈ, then ਇਹ ਦੱਸੋ ਕਿ ਹੱਥਾਂ ਦੇ ਉੱਤੇ ਆਹ ਜਿਹੜੀ ਲਾਲੀ ਜਿਹੀ ਹੈਗੀ ਹੈ, ਇਹ ਕਿੱਦਾਂ ਹੈ, ਜੇ ਐਨਰਜੀ ਦੀ ਬਾਲ ਹੈ ਨਹੀਂ ਸੀਗੀ, ਹੈ ਨਾ? ਸੋ ਅੱਖਾਂ ਬੰਦ ਕਰਕੇ ਫੀਲ ਕਰਨਾ ਹੈ।